ਠੀਕ, ਖੁੱਲੀ ਜਿਹੀ ਟੀ-ਸ਼ਰਟ ਜਾਂ ਉੱਪਰੋਂ ਹੁੱਡੀ ਪਾ ਲੈਣੀ ਮੋਟੀ, ਥੱਲਿਓਂ ਕੱਛਾ, ਜਰਾਬਾਂ ਇਦਾਂ ਹੀ ਜਿੱਦਾਂ ਮੈਂ ਹੁਣ ਪਾਈਆਂ, ਇੱਦਾਂ ਪਾ ਕੇ ਗਲ 'ਚ ਤੁਹਾਡੀ ਚੈਨੀ ਹੋਣੀ ਚਾਹੀਦੀ, ਹੱਥ 'ਚ ਬੋਤਲ ਹੋਣੀ ਚਾਹੀਦੀ।
ਹੂੰ
ਕਿਸੇ ਰਿਸ਼ਤੇਦਾਰ ਦੇ ਜਾਣਾ, ਠੀਕ ਆ, ਨਿਆਣਿਆਂ ਨੂੰ ਦੇਣੇ ਤੁਸੀਂ ਉੱਥੇ ਇੰਡੀਆ ਦੇ ਦਸ ਰੁਪਈਏ ਹੀ ਆ, ਪਰ ਤੁਸੀਂ ਉਹਨਾਂ ਨੂੰ ਕਹਿਣਾ ਆ ਲੈ ਪੁੱਤ ਡਾਲਰ ਲੈ ਲਾ, ਪੌਂਡ ਲੈ ਲਾ, ਸਵੀਟਾਂ ਖਾ ਲਈ।
ਹੂੰ ਹੂੰ ਟੌਫੀਆਂ ਨਹੀਂ ਕਹਿਣਾ, ਸਵੀਟਾਂ ਕਹਿਣਾ।
ਟੌਫੀਆਂ ਨਹੀਂ ਕਹਿਣਾ, ਸਵੀਟਾਂ ਖਾ ਲਈ, ਇੱਦਾਂ ਕਰਨਾ।
ਸਵੀਟਾਂ ਕਹਿਣਾ। ਤੇ ਕਹਿਣਾ ਵੀ ਇੱਧਰਲੀ ਇੱਧਰਲੀ ਕਹਿਣਾ ਆ ਵੀ ਪੌਂਡ ਆਲੇ ਪੁੱਤ ਦਸ ਪੌਂਡ।
ਹਾਂ, ਹੈਗੇ ਚਾਹੇ ਰੁਪਈਏ ਹੀ, ਤੁਹਾਨੂੰ ਪਤਾ ਤੁਸੀਂ ਦਸ ਦਸ ਰੁਪਈਏ ਤੜਾਏ ਆ ਪੌਂਡ, ਪਰ ਉੱਥੇ ਇੱਦਾਂ ਸ਼ੋਅ
ਹਾਂ।
ਰੁਪਈਏ ਤੜਾਏ ਪਾਉਣ ਆਪਦੇ ਮੂੰਹ ਚ ਪਾਉਣ ਨਿਕਲਦਾ।
ਕਰਨਾ ਆ, ਉੱਥੇ ਸ਼ੋਅ ਕਰਨਾ, ਆ ਲੈ ਪੁੱਤ ਪੌਂਡ ਲੈ ਲਾ, ਦਸ ਪੌਂਡ ਲੈ ਲਾ, ਸਵੀਟਾਂ ਖਾ ਲਈ,
ਅੱਛਾ,
ਇੱਦਾਂ ਸ਼ੋਅ ਕਰਨਾ।
ਤੇ ਚੈਨੀ ਦਾ ਕੀ ਕੰਸੈਪਟ ਮੈਨੂੰ ਉਹ ਨਹੀਂ ਸਮਝ ਲੱਗਾ।
ਚੈਨੀ ਜਿੱਦਾਂ ਬਾਹਰ ਹੀ ਰੱਖਣੀ ਆ, ਜੇ ਕਾਲਰ ਵਾਲੀ ਵੀ ਪਾਇਆ, ਕਾਲਰ ਵਾਲੀ ਵੀ ਪਾਈ ਆ,
ਬਾਹਰੋਂ ਆਇਆ, ਬਲੈਕ ਚ ਆਇਆ।
ਹੂੰ,
ਚੈਨੀ ਬਾਹਰ ਹੀ ਰੱਖਣੀ ਆ ਕਿ ਬਾਹਰੋਂ ਆਏ ਆ।
ਠੀਕ ਆ।
ਠੀਕ ਆ। ਪਾਣੀ ਦੀ ਬੋਤਲ ਹਮੇਸ਼ਾ ਤੁਹਾਡੇ ਪੀਓ, ਚਾਹੇ ਟੂਟੀ ਤੋਂ ਹੀ ਭਰ ਲਓ, ਪੀ ਕੇ ਇੱਕ ਵਾਰੀ ਲੈ ਲਓ।
ਦੁਬਾਰਾ ਭਰ ਲਓ।
ਹਾਂ, ਇੱਕ ਵਾਰੀ ਕੈਨ ਲਈ ਉੱਥੋਂ ਮਿਲਦੀ ਬੋਤਲ, ਉਹ ਭਰ ਲਓ, ਇੱਕ ਵਾਰੀ ਲੈ ਲਓ, ਦੂਜੀ ਵਾਰੀ ਚਾਹੇ ਟੂਟੀ ਤੋਂ ਭਰੀ ਰਹਿਣੀ, ਉਹ ਹੱਥ 'ਚ ਹੀ ਰਹਿਣੀ ਚਾਹੀਦੀ ਤੁਹਾਡੇ।
ਤਾਂ ਪਤਾ ਲੱਗਣਾ ਵੀ ਅਸੀਂ ਬਾਹਰੋਂ ਆਏ ਆ।
ਹਾਂ।